ਤਾਂ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ashwani sharma ਨੂੰ ਬੀਜੇਪੀ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ashwani sharma ਪਠਾਨਕੋਟ ਤੋਂ ਵਿਧਾਇਕ ਨੇ ਬੀਜੇਪੀ ਦੇ, ਪਹਿਲਾਂ ਪੰਜਾਬ ਬੀਜੇਪੀ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ। ashwani sharma ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਹੈ ਬੀਜੇਪੀ ਵੱਲੋਂ। ਜਦੋਂ ਪਹਿਲਾਂ ashwani sharma ਪ੍ਰਧਾਨ ਸੀ, ਉਹਨਾਂ ਤੋਂ ਬਾਅਦ ashwani sharma ਤੋਂ ਬਾਅਦ ਸੁਨੀਲ ਜਾਖੜ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ ਸੀ। ਸੁਨੀਲ ਜਾਖੜ ਇਸ ਵੇਲੇ ਮੌਜੂਦਾ ਪ੍ਰਧਾਨ ਨੇ, ਉਹ ਮੌਜੂਦਾ ਪ੍ਰਧਾਨ ਦੇ ਤੌਰ ਤੇ ਆਪਣਾ ਕੰਮ ਕਰਦੇ ਰਹਿਣਗੇ। ਨਾਲ ashwani sharma ਨੂੰ ਪਾਰਟੀ ਨੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਹੈ। ਸੋ ashwani sharma ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਹੈ। ashwani sharma ਕਿਉਂਕਿ ਦੋ ਹੀ ਵਿਧਾਇਕ ਬੀਜੇਪੀ ਦੇ ਜਿੱਤੇ ਸੀ, ਜਿਨ੍ਹਾਂ ਚੋਂ ਇੱਕ ashwani sharma ਨੇ ਔਰ ਦੂਸਰੇ ਜੰਗੀ ਲਾਲ ਮਹਾਜਨ ਨੇ। ਸੋ ਦੋ ਵਿਧਾਇਕ ਬੀਜੇਪੀ ਕੋਲ ਨੇ ਇਸ ਵੇਲੇ ਪੰਜਾਬ ਵਿਧਾਨ ਸਭਾ ਦੇ ਵਿੱਚ। ashwani sharma ਪਠਾਨਕੋਟ ਤੋਂ ਜਿੱਤ ਕੇ ਆਏ ਸੀ, ਪਹਿਲਾਂ ਲੰਮਾ ਸਮਾਂ ਪਾਰਟੀ ਦੀ ਪ੍ਰਧਾਨਗੀ ਕਰ ਚੁੱਕੇ ਨੇ, ਪਾਰਟੀ ਦੀ ਵਾਗਡੋਰ ਸੰਭਾਲ ਚੁੱਕੇ ਨੇ ਤੇ ਹੁਣ ਦੁਬਾਰਾ ਪਾਰਟੀ ਨੇ ashwani sharma ਨੂੰ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਥਾਪ ਦਿੱਤਾ ਹੈ। ਯਾਨੀ ਸੁਨੀਲ ਜਾਖੜ ਦੇ ਨਾਲ ਮਿਲ ਕੇ ਉਹ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ। ਮੌਜੂਦਾ ਜ਼ਿੰਮੇਵਾਰੀ ਜਿਹੜੀ ਹੈ ਪਾਰਟੀ ਪ੍ਰਧਾਨ ਦੀ, ਉਹ ਸੁਨੀਲ ਜਾਖੜ ਦੇ ਕੋਲ ਹੈ, ਉਹਨਾਂ ਦੇ ਕੋਲ ਹੀ ਰਹੇਗੀ ਔਰ ਉਹ ਪਾਰਟੀ ਪ੍ਰਧਾਨ ਦੇ ਤੌਰ ਤੇ ਵਿਚਰਦੇ ਰਹਿਣਗੇ। ਪਰ ਉਹਨਾਂ ਦੇ ਨਾਲ ਇੱਕ ਹੋਰ ਐਡੀਸ਼ਨ ਕਰ ਦਿੱਤੀ ਗਈ ਹੈ ashwani sharma ਦੇ ਰੂਪ ਦੇ ਵਿੱਚ। ਉਹਨਾਂ ਨੂੰ ਐਕਟਿੰਗ ਪ੍ਰੈਜ਼ੀਡੈਂਟ ਪਾਰਟੀ ਨੇ ਲਗਾਇਆ ਹੈ, ਕਾਰਜਕਾਰੀ ਪ੍ਰਧਾਨ, ਕਿਉਂਕਿ ਉਹਨਾਂ ਦਾ ਇੱਕ ਲੰਬਾ ਚੌੜਾ ਤਜਰਬਾ ਹੈ ਪ੍ਰਧਾਨਗੀ ਨੂੰ ਲੈ ਕੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਨਪਿੰਦਰ, ਪਹਿਲਾਂ ਇਹ ਚਰਚਾਵਾਂ ਸੀ ਕਿ ਬੀਜੇਪੀ ਪ੍ਰਧਾਨ ਬਦਲ ਸਕਦੀ ਹੈ, ਕੀ ਇਸ ਨਿਯੁਕਤੀ ਨੂੰ ਇਸ ਪੁਆਇੰਟ ਆਫ View ਨਾਲ ਦੇਖਿਆ ਜਾ ਸਕਦਾ ਹੈ ਕਿ ਪ੍ਰਧਾਨ ਤੇ ਹੁਣ ਇਹ ਇਸ਼ਾਰਾ ਹੈ ਕਿ ਜਾਖੜ ਹੀ ਰਹਿਣਗੇ, ਨਾਲ ਸਪੋਰਟਿਵ ਜਿਹੜੀ ਹੈ ਉਹ ashwani sharma ਦੀ ਸਪੋਰਟ ਰਹੇਗੀ? ਤਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਨਪਿੰਦਰ ਬਰਾੜ ਦੇ ਨਾਲ ਦੁਬਾਰਾ, ਸਾਡੇ ਸਹਿਯੋਗੀ। ਤਾਂ ashwani sharma ਬਾਰੇ ਅਪਡੇਟ ਦੇ ਰਹੇ ਹਾਂ ਦਰਸ਼ਕਾਂ ਨੂੰ। ਪਾਰਟੀ ਦੇ ਵਰਕਿੰਗ ਸਟੇਟ ਪ੍ਰੈਜ਼ੀਡੈਂਟ ਉਹਨਾਂ ਨੂੰ ਲਗਾ ਦਿੱਤਾ ਗਿਆ ਹੈ। ਵਰਕਿੰਗ ਸਟੇਟ ਪ੍ਰੈਜ਼ੀਡੈਂਟ, ਕਾਰਜਕਾਰੀ ਪ੍ਰਧਾਨ ਦੀ ਉਹ ਜ਼ਿੰਮੇਵਾਰੀ ਸੰਭਾਲਣਗੇ ਸੁਨੀਲ ਜਾਖੜ ਦੇ ਨਾਲ ਮਿਲ ਕੇ। ਸੁਨੀਲ ਜਾਖੜ ਪਾਰਟੀ ਦੇ ਪ੍ਰਧਾਨ ਬਣੇ ਰਹਿਣਗੇ, ਉਹ ਇਸ ਜ਼ਿੰਮੇਵਾਰੀ ਨੂੰ ਕੰਟੀਨਿਊ ਕਰਨਗੇ ਔਰ ਉਹਨਾਂ ਦੇ ਨਾਲ ashwani sharma ਸਹਿਯੋਗੀ ਦੇ ਤੌਰ ਤੇ ਕੰਮ ਕਰਨਗੇ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ, ਕਿਉਂਕਿ ashwani sharma ਦਾ ਇੱਕ ਲੰਬਾ ਚੌੜਾ ਤਜਰਬਾ ਹੈ। ਪਾਰਟੀ ਪ੍ਰਧਾਨ ਦੇ ਤੌਰ ਤੇ ਉਹ ਬਹੁਤ ਲੰਮਾ ਸਮਾਂ ਕੰਮ ਕਰ ਚੁੱਕੇ ਨੇ ਔਰ ਹੁਣ ਉਹਨਾਂ ਨੂੰ ਮੁੜ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਪਠਾਨਕੋਟ ਤੋਂ ਵਿਧਾਇਕ ਰਹਿ ਚੁੱਕੇ ਨੇ ashwani sharma ਔਰ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ashwani sharma Punjab BJP ਦੇ ਪ੍ਰਧਾਨ ਦਾ ਅਹੁਦਾ ਸੰਭਾਲ ਚੁੱਕੇ ਨੇ। ਨਪਿੰਦਰ ਬਰਾੜ ਦੁਬਾਰਾ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਪਿੰਦਰ, ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ, ਕੀ ਇਹ ਇੱਕ ਇਸ਼ਾਰਾ ਹੈ, ਜਿਵੇਂ ਪਹਿਲਾਂ ਗੱਲ ਹੁੰਦੀ ਸੀ ਕਿ ਜਾਖੜ ਬਦਲ ਵੀ ਸਕਦੇ ਨੇ, ਕਿਉਂਕਿ ਪਹਿਲਾਂ ਤਾਂ ਜਾਖੜ ਨੇ ਖੁਦ ਇੱਛਾ ਜਤਾਈ ਸੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕੰਟੀਨਿਊ ਕਰਨ ਦਾ ਮਨ ਬਣਾ ਲਿਆ, ਤਾਂ ਹੁਣ ਕੀ ਵਰਕਿੰਗ ਪ੍ਰੈਜ਼ੀਡੈਂਟ ਲਾਉਣਾ ਇਹ ਸੰਕੇਤ ਕਰਦਾ ਹੈ ਕਿ ਜਾਖੜ ਹੀ ਹੁਣ ਅੱਗੇ ਚੱਲਣਗੇ ਤੇ ashwani sharma ਉਹਨਾਂ ਦੀ ਸਪੋਰਟਿਵ ਟੀਮ ਵਜੋਂ ਕੰਮ ਕਰਨਗੇ?